ਹਾਂਜੀ ਦੋਸਤੋ, ਮੈਂ ਪ੍ਰਦੀਪ ਸਿੰਘ ਤੁਹਾਡਾ ਸਵਾਗਤ ਕਰਦਾ ਆਪਣੇ YouTube channel ਤੇ। ਅੱਜ ਅਸੀਂ ਤੁਹਾਡੇ ਲਈ ਲੈ ਕੇ ਆਏਂਗੇ ਇੱਕ ਵੱਡੇ ਕਬੱਡੀ ਕੱਪ ਦੀ ਅਪਡੇਟ। ਅਸੀਂ ਤੁਹਾਨੂੰ ਦੱਸਾਂਗੇ ਵੀ ਇਸ ਕਬੱਡੀ ਕੱਪ ਤੇ ਕਿਹੜੀਆਂ-ਕਿਹੜੀਆਂ ਟੀਮਾਂ ਆ ਰਹੀਆਂ ਹਨ ਤੇ ਕਬੱਡੀ ਕੱਪ ਦੇ ਕੀ ਪ੍ਰਾਈਜ਼ ਰੱਖੇ ਗਏ ਹਨ। ਹਾਂਜੀ ਦੋਸਤੋ, ਇਹ 11ਵਾਂ ਸ਼ਾਨਦਾਰ ਇੰਟਰਨੈਸ਼ਨਲ ਕਬੱਡੀ ਕੱਪ ਹੈ, ਜੋ ਕਿ ਪਿੰਡ ਕੈਰੋਂ, ਜ਼ਿਲ੍ਹਾ ਤਰਨਤਾਰਨ ਵਿਖੇ ਕਰਵਾਇਆ ਜਾਵੇਗਾ। ਮਿਤੀ 23 ਅਤੇ 24 ਦਸੰਬਰ 2023 ਨੂੰ ਇੱਥੇ ਕਬੱਡੀ ਆਲ ਓਪਨ ਦੀਆਂ ਸੱਦੀਆਂ ਹੋਈਆਂ ਅੱਠ ਇੰਟਰਨੈਸ਼ਨਲ ਕਲੱਬਾਂ ਦੇ ਮੈਚ ਕਰਵਾਏ ਜਾਣਗੇ, ਜਿਨ੍ਹਾਂ ਦਾ ਪਹਿਲਾ ਇਨਾਮ 1,25,000 ਤੇ ਦੂਸਰਾ ਇਨਾਮ 1 ਲੱਖ ਰੁਪਈਆ। ਬੈਸਟ ਰੇਡਰ ਤੇ ਬੈਸਟ ਜਾਫੀ ਦੇ ਲਈ ਵੱਡੇ ਪ੍ਰਾਈਜ਼ 51-51 ਹਜ਼ਾਰ ਰੁਪਏ ਦੇ ਰੱਖੇ ਗਏ ਹਨ। ਤੇ ਨਾਲ ਹੀ ਦੋਸਤੋ, ਹੁਣ ਗੱਲ ਕਰੀਏ ਇੱਥੇ ਪਹੁੰਚਣ ਵਾਲੀਆਂ ਟੀਮਾਂ ਦੀ। ਨੰਬਰ 1 ਤੇ ਆ ਬਾਬਾ ਬਿਧੀ ਚੰਦ ਕਬੱਡੀ ਕਲੱਬ ਫਰੰਦੀਪੁਰ, ਨੰਬਰ 2 ਤੇ ਆ ਸ਼੍ਰੀ ਗੁਰੂ ਅਰਜਨ ਦੇਵ ਜੀ ਕਬੱਡੀ ਕਲੱਬ ਚੋਹਲਾ ਸਾਹਿਬ, ਨੰਬਰ 3 ਤੇ ਆ ਸ਼ਹੀਦ ਭਾਈ ਲਖਵੀਰ ਸਿੰਘ ਕਬੱਡੀ ਕਲੱਬ ਘਰਿਆਲਾ, ਨੰਬਰ 4 ਤੇ ਆ ਮਾਝਾ ਕਬੱਡੀ ਕਲੱਬ ਘਰਿਆਲਾ ਕਲਸੀ, ਨੰਬਰ 5 ਤੇ ਆ ਬਾਬਾ ਬਿਸ਼ਨਾ ਦਾਸ ਕਬੱਡੀ ਕਲੱਬ ਨੱਥੂ ਚੱਕ, ਨੰਬਰ 6 ਤੇ ਆ ਬਾਬਾ ਨਾਮਦੇਵ ਜੀ ਕਬੱਡੀ ਕਲੱਬ ਘੁਮਾਣਾ, ਨੰਬਰ 7 ਤੇ ਆ ਬਾਬਾ ਦਇਆ ਸਿੰਘ ਜੀ ਕਬੱਡੀ ਕਲੱਬ ਸੁਰ ਸਿੰਘ ਬੈਂਕਾਂ, ਨੰਬਰ 8 ਤੇ ਆ ਬਾਬਾ ਬਲਵਿੰਦਰ ਸਿੰਘ ਕਬੱਡੀ ਕਲੱਬ ਖਡੂਰ ਸਾਹਿਬ। ਹਾਂਜੀ ਦੋਸਤੋ, ਇੱਥੇ ਚੋਟੀ ਦੀਆਂ ਇਹ ਅੱਠ ਕਲੱਬਾਂ ਦੇ ਮੈਚ ਕਰਵਾਏ ਜਾਣਗੇ, ਜਿਨ੍ਹਾਂ ਦਾ ਲਾਈਵ ਪੰਜਾਬ 7 TV live ਦੇ ਆਫੀਸ਼ੀਅਲ YouTube channel ਉੱਤੇ ਲਾਈਵ ਚਲਾਇਆ ਜਾਵੇਗਾ। ਤੇ ਨਾਲ ਹੀ ਦੋਸਤੋ, ਜੇ ਤੁਹਾਨੂੰ ਸਾਡੀ ਇਨਫੋਰਮੇਸ਼ਨ ਚੰਗੀ ਲੱਗੀ ਤਾਂ ਚੱਲਦੀ ਵੀਡੀਓ ਨੂੰ ਲਾਈਕ ਕਰਨਾ, ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਆਪਣੇ YouTube channel Mr King ਨੂੰ ਸਬਸਕ੍ਰਾਈਬ ਕਰਨਾ। ਧੰਨਵਾਦ।